ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੇ ਯੁੱਧ ਦੇ ਵਿੱਚ ਸ਼ਹੀਦ ਹੁੰਦੇ ਆ, ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ 'ਚ ਸ਼ਹੀਦ ਹੁੰਦੇ ਆ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੁੰਦੀ ਹੈ, ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਹੈ। ਇਹਨਾਂ ਸਮਿਆਂ ਦੇ ਵਿੱਚ ਅਫਸੋਸ ਨਹੀਂ ਕੀਤਾ। ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਫਸੋਸ ਨਹੀਂ ਕੀਤਾ, ਪਰ ਇੱਕ ਗੱਲ ਦਾ ਜ਼ਫਰਨਾਮੇ ਵਿੱਚ ਅਫਸੋਸ ਕਰਦੇ ਆ। ਕਹਿੰਦੇ ਆ, ਔਰੰਗਜ਼ੇਬ, ਤੂੰ ਜਿਨ੍ਹਾਂ ਨੂੰ ਆਪਣੀ ਕਚਹਿਰੀ ਦੇ ਵਿੱਚੋਂ ਬੀੜਾ ਚੁਕਵਾ ਕੇ ਭੇਜਿਆ ਸੀ ਵੀ ਕਲਗੀਧਰ ਪਿਤਾ ਦਾ ਸੀਸ ਕਲਮ ਕਰਕੇ ਲਿਆਓ, ਜਿਹੜਾ ਤੇਰਾ ਜੰਗੀ ਜਰਨੈਲ ਜਿਹੜਾ ਕਹਿੰਦਾ ਸੀ ਮੈਂ ਗੁਰੂ ਗੋਬਿੰਦ ਸਿੰਘ ਦਾ ਸੀਸ ਕਲਮ ਕਰਕੇ ਲਿਆਵਾਂਗਾ, ਉਹ ਸਿਰ ਤੇ ਕਲਮ ਕਰਨ ਆਇਆ ਸੀ ਪਰ ਕੰਧ ਦੇ ਓਹਲੇ ਹੋ ਕੇ ਭੱਜ ਗਿਆ। ਤੇ ਜਿਹੜਾ ਜਰਨੈਲ ਹੋਵੇ ਫੌਜ ਦਾ, ਜਦੋਂ ਉਹ ਕੰਧ ਦੇ ਓਹਲੇ ਹੋ ਕੇ ਭੱਜ ਜਾਵੇ ਤੇ ਫਿਰ ਫੌਜ ਉੱਥੇ ਮੇਰਾ ਕੀ ਵਿਗਾੜ ਸਕਦੀ। ਖਵਾਜਾ ਖਿਜਰ ਖਾਂ ਮੈਦਾਨੇ ਜੰਗ ਵਿੱਚੋਂ ਭੱਜ ਗਿਆ। ਇਸ ਗੱਲ ਦਾ ਪਾਤਸ਼ਾਹ ਜੀ ਨੇ ਅਫਸੋਸ ਕੀਤਾ। ਹੋਰ ਕੋਈ ਨਹੀਂ, ਬੜੀਆਂ ਸ਼ਹਾਦਤਾਂ ਹੋਈਆਂ, ਪਰਿਵਾਰ ਖੇਰੂ ਖੇਰੂ ਹੋ ਗਿਆ, ਅਫਸੋਸ ਨਹੀਂ ਕਰਦੇ।